ਹਰਿਆ ਭਰਿਆ ਆਪਣਾ ਪੰਜਾਬ ਬਣਾਈਏ, ਹਰਿਆ ਭਰਿਆ ਆਪਣਾ ਪੰਜਾਬ ਬਣਾਈਏ। ਆ ਜਾਓ ਸਾਰੇ ਰਲ ਮਿਲ ਇੱਕ ਇੱਕ ਬੂਟਾ ਲਾਈਏ। ਆ ਜਾਓ ਸਾਰੇ ਰਲ ਮਿਲ ਇੱਕ ਇੱਕ ਬੂਟਾ ਲਾਈਏ। ਆਪਣੇ ਹਿੱਸੇ ਦਾ ਬਈ ਇੱਕ ਇੱਕ ਬੂਟਾ ਲਾਈਏ। ਤੂਤ, ਫਲਾਹੀ, ਨਿੰਮ, ਤਰੇਕਾਂ ਮੁੱਕ ਚੱਲੀਆਂ ਨੇ, ਪਿਲਕਣ, ਜਾਮਣ ਅਤੇ ਟਾਹਲੀਆਂ ਸੁੱਕ ਚੱਲੀਆਂ ਨੇ। ਤੂਤ, ਫਲਾਹੀ, ਨਿੰਮ, ਤਰੇਕਾਂ ਮੁੱਕ ਚੱਲੀਆਂ ਨੇ, ਪਿਲਕਣ, ਜਾਮਣ ਅਤੇ ਟਾਹਲੀਆਂ ਸੁੱਕ ਚੱਲੀਆਂ ਨੇ। ਬੰਜਰ ਹੁੰਦੀ ਧਰਤ ਨੂੰ ਮੁੜ ਸੁਰਗ ਬਣਾਈਏ। ਆ ਜਾਓ ਸਾਰੇ ਰਲ ਮਿਲ ਇੱਕ ਇੱਕ ਬੂਟਾ ਲਾਈਏ। ਆ ਜਾਓ ਸਾਰੇ ਰਲ ਮਿਲ ਇੱਕ ਇੱਕ ਬੂਟਾ ਲਾਈਏ। ਆਪਣੇ ਹਿੱਸੇ ਦਾ ਬਈ ਇੱਕ ਇੱਕ ਬੂਟਾ ਲਾਈਏ। ਆਉਣ ਵਾਲੀਆਂ ਪੀੜ੍ਹੀਆਂ ਨਾ ਦੇਣ ਉਲਾਂਭੇ, ਸਾਡੇ ਲਈ ਤੁਸੀਂ ਪਾਪੀਓ ਕਿਉਂ ਰੁੱਖ ਨਾ ਸਾਂਭੇ? ਆਉਣ ਵਾਲੀਆਂ ਪੀੜ੍ਹੀਆਂ ਨਾ ਦੇਣ ਉਲਾਂਭੇ, ਸਾਡੇ ਲਈ ਤੁਸੀਂ ਪਾਪੀਓ ਕਿਉਂ ਰੁੱਖ ਨਾ ਸਾਂਭੇ? ਹੁਣ ਆਪਾਂ ਵੇਲਾ ਸਾਂਭੀਏ, ਨਾ ਮੁੜ ਪਛਤਾਈਏ।
ਸਿੱਧੂ ਹਸਪਤਾਲ 1 ਜੁਲਾਈ ਤੋਂ ਲੈ ਕੇ 30 ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰਫ 12,000 ਰੁਪਏ ਵਿੱਚ। ਪਤਾ ਨੋਟ ਕਰੋ, ਸਿੱਧੂ ਹਸਪਤਾਲ, ਜ਼ਿਲ੍ਹਾ ਗੁਰਦਾਸਪੁਰ, ਧਾਰੀਵਾਲ ਬਾਈਪਾਸ, ਜੀਓ ਪੈਟਰੋਲ ਪੰਪ ਦੇ ਨਜ਼ਦੀਕ। ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ।